ਗੁਰੂ ਪਾਤਸ਼ਾਹ ਪਵਿੱਤਰ ਬਾਣੀ ਦੇ ਵਿੱਚ ਸਾਨੂੰ ਸਮਝਾਉਣਾ ਕਰਦੇ ਹਨ ਕਿ ਧਨ ਜੋਬਨ ਅਰ ਫੁੱਲੜਾ। ਧਨ ਹੈ, ਜਵਾਨੀ ਹੈ ਔਰ ਤੀਸਰਾ ਫੁੱਲ, ਇਹਨਾਂ ਨੂੰ ਇੱਕ ਚੀਜ਼ ਮੰਨਿਆ ਜਾਂਦਾ ਹੈ। ਧਨ ਕੋਲ ਹੈ ਤਾਂ ਬੰਦਾ ਵੈਸੇ ਜਵਾਨ ਹੋਇਆ ਫਿਰਦਾ ਹੈ। ਫੁੱਲ ਜਵਾਨੀ ਦੇ ਵਿੱਚ ਪੂਰਾ ਮਹਿਕਦਾ ਹੈ, ਜਵਾਨੀ ਵੀ ਮਹਿਕਦੀ ਹੈ। ਤਿੰਨ ਚੀਜ਼ਾਂ। ਪਰ ਇਸ ਨੂੰ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਮਝਾਉਣਾ ਕੀਤਾ ਹੈ ਕਿ ਇਸ ਦੇ ਉੱਤੇ ਹੀ ਸਾਰਾ ਹੰਕਾਰ ਹੁੰਦਾ ਹੈ, ਜਵਾਨੀ ਦੇ ਉੱਤੇ। ਮੁਰਝਾਏ ਫੁੱਲ ਦੇ ਉੱਤੇ ਕੌਣ ਮਾਣ ਕਰਦਾ ਹੈ? ਧਨ ਨਹੀਂ ਹੈ ਕੌਣ ਤੇ ਕੌਣ ਬੋਲੋ ਕਰੇਗਾ? ਜਵਾਨੀ ਨਹੀਂ ਹੈ ਤੇ ਕੌਣ ਕਰੇਗਾ? ਜਵਾਨੀ ਹੈ, ਇਹ ਚੀਜ਼ਾਂ ਹਨ, ਅਹੰਕ ਭਾਵ ਪੈਦਾ ਹੋ ਜਾਂਦਾ ਹੈ। ਪਰ ਪਾਤਸ਼ਾਹ ਨੇ ਸਮਝਾ ਦਿੱਤਾ ਕਿ ਹੈ ਕਿਤਨੀ ਕੁ ਵਸਤੂ, ਕਿ ਕਹਿੰਦੇ 4 ਕੁ ਦਿਨਾਂ ਦੀ ਵਸਤੂ ਹੈ। ਇਹ ਕੀ ਹੈ? 4 ਕੁ ਦਿਨਾਂ ਦੀ ਵਸਤੂ ਹੈ, ਜ਼ਿਆਦਾ ਨਹੀਂ। ਇਸ ਤੇ ਅਹੰਗ ਭਾਵਨਾ ਜਗਾਓ। ਦੂਜੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ। ਦੂਜੇ ਪਹਿਰੇ, ਦੂਜਾ ਪਹਿਰ ਇਹਨੂੰ ਆਖਿਆ ਜਾਂਦਾ ਹੈ ਕਿ ਜਿਸ ਵੇਲੇ ਬਾਲਪਣ ਖਤਮ ਹੋ ਜਾਂਦਾ ਹੈ ਤੇ ਜਵਾਨੀ ਆ ਜਾਂਦੀ ਹੈ। ਬਾਲਪਣ ਖਤਮ ਹੋ ਗਿਆ, ਜਵਾਨੀ ਆ ਗਈ ਹੈ, ਇਸ ਨੂੰ ਜ਼ਿੰਦਗੀ ਦਾ ਦੂਜਾ ਪਹਿਰ ਮੰਨਿਆ ਗਿਆ ਹੈ। ਦੂਜੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ, ਭਰ ਜਵਾਨੀ ਲਹਿਰੀ ਦੇ। ਜਵਾਨੀ ਭਰ ਗਈ ਹੈ, ਜਿਸ ਤਰ੍ਹਾਂ ਦੇ ਨਾਲ ਸਮੁੰਦਰ ਦੇ ਵਿੱਚੋਂ ਲਹਿਰਾਂ ਉੱਠਦੀਆਂ ਹਨ, ਠੀਕ ਹੈ ਨਾ ਜੀ, ਤਾਂ ਇੱਕ ਦੂਜੇ ਤੋਂ ਉਮੜ ਉਮੜ ਕੇ ਪੈਂਦੀਆਂ ਨੇ। ਇਸੇ ਤਰ੍ਹਾਂ ਜਿਸ ਵੇਲੇ ਪੂਰਨ ਤੌਰ ਤੇ ਬੰਦੇ ਤੇ ਜਵਾਨੀ ਆਉਂਦੀ ਹੈ, ਉਹਦੇ ਅੰਦਰੋਂ ਵੀ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਲਹਿਰਾਂ ਨੇ ਉਹ ਉਮੜ ਉਮੜ ਕੇ ਉੱਠਦੀਆਂ ਹਨ। ਤਰ੍ਹਾਂ ਤਰ੍ਹਾਂ ਦੀਆਂ ਉੱਠਣਗੀਆਂ, ਉੱਠਦੀਆਂ ਹਨ। ਬਾਸ਼ਨਾ ਵੀ ਉੱਠਦੀਆਂ ਨੇ, ਵਿਸ਼ੇ ਵੀ ਉੱਠਦੇ ਨੇ, ਧਨ ਦੌਲਤ ਦੀ ਵੀ ਉੱਠਦੀ ਹੈ, ਹਰ ਤਰ੍ਹਾਂ ਦੇ ਆਪਣੀ ਬਲਵਾਨਤਾਈ ਕਿ ਮੈਂ ਤਗੜਾ ਹਾਂ ਸਰੀਰਕ ਤੌਰ ਤੇ, ਇਹ ਸਾਰੀਆਂ ਛੱਲਾਂ ਅੰਦਰੋਂ ਪੈਂਦੀਆਂ ਨੇ, ਬੰਦਾ ਇਹਦੇ ਵਿੱਚ ਮਗਨ ਹੋ ਜਾਂਦਾ ਹੈ। ਦੂਜੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ, ਭਰ ਜਵਾਨੀ ਲਹਿਰੀ ਦੇ ਆਪਣੀਆਂ ਲਹਿਰਾਂ ਛੱਡਣ ਲੱਗ ਪੈਂਦੀ ਹੈ ਜਵਾਨੀ। ਬੁਰਾ ਭਲਾ ਨਾ ਪਛਾਣੀ ਵਣਜਾਰਿਆ ਮਿੱਤਰਾ। ਇਸ ਉਮਰ ਦੇ ਵਿੱਚ ਪਤਾ ਹੀ ਨਹੀਂ ਲੱਗ ਰਿਹਾ ਕਿ ਇਤਨਾ ਕੁ ਬੰਦੇ ਨੂੰ ਹੰਕਾਰ ਹੋ ਜਾਂਦਾ ਹੈ, ਨਾ ਉਹਨੂੰ ਬੁਰੇ ਕਰਮ ਦਾ ਪਤਾ ਲੱਗਦਾ, ਨਾ ਭਲੇ ਦਾ ਲੱਗਦਾ ਹੈ। ਕਿਉਂ ਨਹੀਂ ਲੱਗਦਾ? ਬੁਰਾ ਭਲਾ ਨਾ ਪਛਾਣੀ ਵਣਜਾਰਿਆ ਮਿੱਤਰਾ, ਮਨ ਮੱਤਾ ਅਹਮ ਮੇ। ਮੱਤਾ ਨਾਮ ਮਸਤੀ ਇਹਨੂੰ ਚੜ੍ਹ ਗਈ ਹੈ, ਸ਼ਰਾਬ ਚੜ੍ਹ ਗਈ, ਇਹਨੂੰ ਨਸ਼ਾ ਹੋ ਗਿਆ ਹੈ। ਕਾਹਦਾ? ਆਪਣੇ ਜਵਾਨ ਪੁਰਿਆਂ ਦਾ, ਕਿ ਮੇਰੇ ਵਰਗਾ ਕੋਈ ਨਹੀਂ, ਮੇਰੇ ਕੋਲੇ ਜਿਤਨੀ ਦੌਲਤ ਹੈ ਦੂਜੇ ਕੋਲੇ ਹੈ ਹੀ ਨਹੀਂ, ਜਿਤਨੀ ਮੇਰੇ 'ਚ ਤਕੜਾਈ ਹੈ ਦੂਜੇ 'ਚ ਹੈ ਹੀ ਨਹੀਂ ਹੈ। ਅਹੰਗ ਭਾਵ ਪੈਦਾ ਹੋ ਗਿਆ ਹੈ। ਮਨ ਮੱਤਾ ਤੇ ਮਨ ਇਹਦੇ ਵਿੱਚ ਮਸਤ ਹੋ ਕੇ ਜ਼ਿੰਦਗੀ ਨੂੰ ਬਤੀਤ ਕਰ ਰਿਹਾ ਹੈ। ਮਨ ਮੱਤਾ ਅਹਮੇ, ਅਹੰਗ ਭਾਵ ਹੈ ਅੰਦਰ। ਪਰ ਇਸ ਤੋਂ ਬਚਣਾ ਹੈ। ਇੱਥੋਂ ਦੀ ਠੋਕਰ ਵੱਜੀ ਹੋਈ ਸਾਰਾ ਬੁਢੇਪਾ ਰੁਲ ਜਾਵੇਗਾ, ਜਨਮੋਂ ਜਨਮ ਰੁਲ ਜਾਓਗੇ। ਇਸੇ ਨੂੰ ਸਾਹਮਣਾ ਹੈ। 16 ਤੋਂ 30 ਸਾਲ ਮੈਂ ਆਮ ਕਹਿਣਾ ਹੁੰਦਾ ਹੈ, ਇਹਦੇ ਵਿੱਚ ਬੱਚਿਆਂ ਦੇ ਖਿਲਾਰੇ ਪੈ ਜਾਂਦੇ ਨੇ, ਕਾਬੂ ਕਰਨੇ ਔਖੇ ਹੋ ਜਾਂਦੇ ਨੇ। ਤੋ ਪਾਤਸ਼ਾਹ ਸਮਝਾ ਰਹੇ ਨੇ ਸਾਨੂੰ ਕਿ ਬੁਰਾ ਭਲਾ ਨਾ ਪਛਾਣੇ ਪ੍ਰਾਨੀ, ਆਗੇ ਪੰਥ ਕਰਾਰਾ। ਹੁਣ ਤੇ ਤੂੰ ਇਸ ਮਸਤੀ ਦੇ ਵਿੱਚ ਜਿੱਦਾਂ ਰਾਜੇ ਮਹਾਰਾਜੇ ਧੱਕਾ ਕਰੀ ਜਾਂਦੇ ਕਰੀ ਜਾਂਦੇ ਨੇ, ਔਰ ਧੱਕਾ ਕਰਦਿਆਂ ਕਰਦਿਆਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਗੁਰੂ ਹਰਗੋਬਿੰਦ ਪਾਤਸ਼ਾਹ, ਗੁਰੂ ਨਾਨਕ ਲਾਓ, ਇਹਨਾਂ ਰੱਬ ਦੇ ਨਾਲ ਵੀ ਮੱਥਾ ਲਾਉਣ ਤੋਂ ਗੁਰੇਜ਼ ਨਹੀਂ ਕਰਦੇ ਹਨ। ਇਹਦੀ ਮਸਤੀ ਹੰਕਾਰ ਦੀ ਐਸੀ ਹੈ, ਇਹਦੀ ਮਸਤੀ ਹੰਕਾਰ ਦੀ ਇਹੋ ਜਿਹੀ ਚੜ੍ਹ ਜਾਂਦੀ ਹੈ।